ਮੇਰੇ ਪਿੰਡ ਦੇ ਮੁੰਡੇ ਫਤਿਹਗੜ੍ਹ ਸਾਹਿਬ ਪਹੁੰਚ ਗਏ ਆ, ਸਰਹੰਦ। ਪਤਾ ਹੀ ਬਾਕੀ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ। ਜਿਹੜੇ ਆ ਦੋ ਤਿੰਨ ਦਿਨ ਚੱਲਣੇ ਆ, ਇਹਨਾਂ ਦੇ ਵਿੱਚ ਸਾਡੇ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ ਸੀ। ਪਹਿਲਾਂ ਚਮਕੌਰ ਸਾਹਿਬ, ਚਮਕੌਰ ਸਾਹਿਬ ਤਾਂ ਤੁਸੀਂ ਦੇਖ ਹੀ ਲਿਆ। ਵੈਸੇ ਮੇਰੇ ਪਿੰਡ ਦੇ ਮੁੰਡੇ ਬਲੌਗਰ ਆ ਵੀ, ਉਹਨਾਂ ਨੇ ਵੀ ਤਿੰਨ ਚਾਰ ਵੀਡੀਓ ਉੱਥੇ ਤੋਂ ਪਾਤੀਆਂ, ਮੈਂ ਦੇਖਿਆ ਸਵੇਰੇ ਉੱਠ ਕੇ, ਚੰਗਾ ਲੱਗਿਆ। ਤੇ ਹੁਣੀ ਹੁਣੀ ਮੈਂ ਹਾਲੇ ਮਹਿਕ ਨੂੰ ਫੋਨ ਕਰਿਆ ਸੀ, ਮੈਂ ਕਿਹਾ ਵੀ ਕਿੰਨੀ ਕੁ ਸੰਗਤ ਹੈ। ਉਹ ਕਹਿੰਦਾ ਵੀ ਰਾਤ ਨੂੰ ਤਾਂ ਸਾਨੂੰ ਕਿਸੇ ਨੇ ਨਹੀਂ ਰੋਕਿਆ ਹੈਗਾ, ਵੀ ਰਾਤ ਨੂੰ ਜਦ ਸਾਡੀ ਟਰਾਲੀ ਲੰਘੀ ਆ, ਕਹਿੰਦਾ ਸਿਰੇ ਆ ਗਈ ਸਾਡੀ ਟਰਾਲੀ, ਜਿੱਥੇ ਉਹਨਾਂ ਨੇ ਆਪਣਾ ਲੰਗਰ ਲਾਉਣਾ ਤੇ ਅੱਜ ਉਹ ਤਿਆਰੀ ਕਰਨਗੇ ਲੰਗਰ ਦੀ। ਹੁਣ ਮੈਂ ਹੁਣੀ ਫੋਨ ਕਰਿਆ ਸੀ, ਕਹਿੰਦਾ ਵੀ ਅਸੀਂ ਮੱਥਾ ਟੇਕਣ ਚੱਲੇ ਆ ਹੁਣ। ਮੈਂ ਭਾਈ ਠੀਕ ਹੈ, ਇਸ ਟਾਈਮ ਹੁੰਦਾ। ਤੇ ਅੱਜ ਤੇ ਸੰਗਤ ਨੇ ਵਧਣਾ ਸ਼ੁਰੂ ਹੋ ਜਾਣਾ, ਕੱਲ੍ਹ ਨੂੰ ਵੀ ਸੰਗਤ ਆਊਗੀ। ਹਰਿਆਣੇ ਸਾਈਡ ਤੋਂ ਬਹੁਤ ਸੰਗਤ ਆਉਂਦੀ, ਮੈਂ ਦੇਖਦਾ ਹੁੰਦਾ ਟਰਾਲੀਆਂ ਦੇ ਵਿੱਚ। ਤੇ ਸਾਡੇ ਪਿੰਡ ਤੋਂ ਹੁਣ ਵੀ ਕਈ ਮੈਂ ਇੱਥੇ ਸੜਕ ਪਰ ਨੂੰ ਨਾ ਤਿੰਨ ਚਾਰ ਟਰਾਲੀਆਂ ਲੰਘੀਆਂ। ਤੇ ਬੰਤ ਬਾਈ ਨਾਲ ਗੱਲਬਾਤ ਕੀਤੀ, ਬੰਤ ਬਾਈ ਕਹਿੰਦੇ ਬਈ ਚੱਲਦੇ ਹਾਂ ਆਪਾਂ। ਉਹ ਕਹਿੰਦਾ ਸੀ ਪੰਜ ਛੇ ਕੁ ਵਜੇ ਚੱਲਦੇ। ਮੈਂ ਕਹਿੰਦਾ ਨਾ ਬੰਤ ਬਾਈ, ਚਾਰ ਕੁ ਵਜੇ ਨਿਕਲਦੇ ਹਾਂ, ਵੀ ਆਪਾਂ ਇੱਧਰ ਤੋਂ ਜਿੱਥੇ ਤੋਂ ਸਹੇੜੀ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਉਸ ਤੋਂ ਬਾਅਦ ਫਿਰ ਕੋਤਵਾਲੀ, ਕੋਤਵਾਲੀ ਤੋਂ ਫਿਰ ਆਪਾਂ ਗੱਡੀ ਕਿਤੇ ਖੜ੍ਹਾ ਕੇ, ਜੇ ਗੱਡੀ ਆਪਣੀ ਸਿਰੇ ਜਾਣ ਦਿੱਤੀ ਹੁਣ ਸਾਲੀ ਵਾਲੇ ਦੇ ਡੇਰੇ 'ਚ ਠੀਕ ਹੈ, ਨਹੀਂ ਤਾਂ ਫਿਰ ਪਿੱਛੇ ਖੜ੍ਹਾ ਕੇ ਰਾਤ ਨੂੰ ਗੱਡੀ ਲਿਆਵਾਂਗੇ। ਇੱਦਾਂ ਪ੍ਰੋਗਰਾਮ ਬਣਾ ਰਿਹਾ ਮੈਂ। ਤੇ ਅੱਜ ਮਿਸਤਰੀ ਆਏ ਨਹੀਂ, ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਆਹ ਜਿਹੜੇ ਹੁਣ ਚਲੋ ਸੇਵਾ ਹੀ ਸੇਵਾ ਕਰਨੀ ਸੀ। ਮੈਂ ਤਾਂ ਅੱਜ ਸਵੇਰੇ ਅਸੀਂ ਜਾਂਦੇ ਹੁੰਦੇ ਹਾਂ, ਅੱਜ ਦਾ ਦਿਨ ਲੰਘ ਜਾਣਾ। ਚਲੋ ਹੁਣ ਮਹਿਕ ਹੈਗਾ ਉੱਥੇ, ਮੇਰੀ ਵਾਲੀ ਸੇਵਾ ਹੁਣ ਉਹ ਕਰੂਗਾ। ਚਲੋ ਇੱਕ ਨਾ ਇੱਕ ਬੰਦਾ ਤਾਂ ਹੈਗਾ, ਜੇ ਉਹ ਨਾ ਹੁੰਦਾ ਫਿਰ ਮੈਂ ਜਾਣਾ ਸੀ ਤੇ ਘਰਾਂ ਮਿਸਤਰੀਆਂ ਦੇ ਵੀ ਹੁਣ ਛੁੱਟੀ ਕਰਾਉਣੀ ਪੈਣੀ ਸੀ। ਚਲੋ ਹੁਣ ਦੇਖਦੇ ਹਾਂ ਬਾਕੀ ਕੀ ਬਣਦਾ। ਹੁਣ ਦੋ ਤਿੰਨ ਦਿਨ, ਦੋ ਜਾਂ ਤਿੰਨ ਬਲੌਗ ਆਪਣੇ ਫਤਿਹਗੜ੍ਹ ਸਾਹਿਬ ਤੋਂ ਆਉਣਗੇ, ਸਾਰੀ ਝਲਕੀਆਂ ਦਿਖਾਵਾਂਗੇ ਤੁਹਾਨੂੰ, ਉੱਥੇ ਦੀ ਸੰਗਤਾਂ ਦਿਖਾਵਾਂਗੇ। ਤੇ ਹੁਣੀ ਹੁਣੀ ਇੱਕ ਭੈਣ ਦਾ ਲਾਈਵ ਚੱਲ ਰਿਹਾ ਸੀ, ਦੇਖ ਰਿਹਾ ਸੀ ਬੈਠਾ ਮੈਂ, ਵੀ ਚਮਕੌਰ ਸਾਹਿਬ ਦਾ ਇਤਿਹਾਸ ਦੱਸ ਰਹੀ ਸੀ ਵੀ ਜਦੋਂ ਉਹ ਜੰਗ ਬੰਦ ਹੋ ਜਾਂਦੀ ਵੀ ਸ਼ਾਮ ਨੂੰ ਕੋ- ਕਹਿੰਦੀ ਸ਼ਾਮ ਨੂੰ ਜੰਗ ਬੰਦ ਹੋ ਜਾਂਦੀ ਹੈ ਤੇ ਦੂਜੇ ਦਿਨ ਪਤਾ ਸੀ ਵੀ ਵੱਡੇ ਸਾਹਿਬਜ਼ਾਦਿਆਂ ਨੇ ਜੰਗ 'ਚ ਜਾਣਾ, ਜਿਹਨਾਂ ਨੇ ਸ਼ਹੀਦੀਆਂ ਪਾਉਣੀ, ਮਹਾਰਾਜ ਉਹਨਾਂ ਦੇ ਚਿਹਰਿਆਂ ਵੱਲ ਦੇਖ ਰਿਹਾ। ਉਹ ਗੱਲਾਂ ਨਾ ਭਾਵੁਕ ਜਿਹੀਆਂ ਕਰਨੀਆਂ, ਵਿਚਾਰੀ ਜਿਹੜਾ ਇਤਿਹਾਸ ਸੁਣਾ ਰਹੀ ਸੀ ਰੋ ਵੀ ਰਹੀ ਸੀ, ਭਾਵੁਕ ਹੋ ਜਾਂਦਾ ਬੰਦਾ ਇਹਨਾਂ ਦਿਨਾਂ ਦੇ ਵਿੱਚ ਨਾ, ਜਿਹੜੇ ਆਹ ਸ਼ਹੀਦੀ ਦਿਹਾੜੇ ਚੱਲਦੇ ਆ। ਫਿਰ ਨਾ ਇਤਿਹਾਸ ਇੱਦਾਂ ਬਣਨਾ ਸੀ ਆਪਣਾ ਸਿੱਖਾਂ ਦਾ, ਜਿੱਦਾਂ ਹੁਣ ਮੁੰਡੇ ਮੇਰੇ ਪਿੰਡ ਦੇ ਮੁੰਡੇ ਟਰਾਲੀਆਂ ਲੈ ਕੇ ਗਏ ਆ, ਫਿਰ ਇਤਿਹਾਸ ਨਹੀਂ ਤਾਂ ਬਣਨਾ। ਜੇ ਕਿਤੇ ਉਹ ਡੋਲ ਜਾਂਦੇ, ਕਿਤੇ ਮਹਾਰਾਜ ਸਾਡੇ ਡੋਲ ਜਾਂਦੇ, ਮਾਇਆ ਡੋਲਦੀ, ਸਾਰਾ ਕੁਝ, ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਵੀ ਤੁਹਾਡੇ ਉੱਪਰ ਕਿੱਦਾਂ ਦੀ ਵੀ ਆਫਤ ਆਵੇ, ਡੋਲਣਾ ਨਹੀਂ ਹੈ। ਪਰ ਕਈ ਵਾਰ ਚੀਜ਼ਾਂ ਹੋਰ ਵੀ ਮੈਂ ਸੋਚਦਾ ਹੁੰਦਾ ਵੀ ਸਾਡੇ ਸਿੱਖ ਕਿਉਂ ਡੋਲੀ ਜਾਂਦੇ ਆ। ਚੜ੍ਹਦੀ ਕਲਾ, ਜਦ ਮਹਾਰਾਜ ਨੇ ਸਾਨੂੰ ਦੱਸਿਆ ਵੀ ਚੜ੍ਹਦੀ ਕਲਾ 'ਚ ਕਿੱਦਾਂ ਰਹਿਣਾ ਤੇ ਹਰੇਕ ਕੋਈ ਕੋਈ ਵੀ ਆਫਤ ਆਵੇ ਵੀ ਚੜ੍ਹਦੀ ਕਲਾ 'ਚ ਕਿੱਦਾਂ ਰਹਿਣਾ।
ਚਲੋ ਆਹ ਦਿਨ ਚੱਲਦੇ ਆ। ਤੇ ਸਵੇਰੇ ਸਵੇਰੇ ਆਇਆ ਸੀ ਮੈਂ ਤਾਂ ਭਾਈ ਗੁੱਜਰ ਬਾਈ ਨਾਲ ਚਾਹ ਪੀਤੀ। ਕਿੱਦਾਂ ਭਾਈ ਗੁੱਜਰ ਬਾਈ, ਠੀਕ ਹੈ?
ਗੁੱਜਰ ਬਾਈ ਠੀਕ ਹੈ, ਮੇਰਾ ਹੀਲਾ ਕਰ, ਮੈਂ ਜਾਣਾ।
ਉਹ ਬਾਈ ਅੱਜ ਨਾ ਛੇੜ ਯਾਰ, ਅੱਜ ਨਾ ਥੋੜਾ ਜਿਹਾ ਮਨ ਉਦਾਸ ਆ ਹੁਣ।
ਮੈਨੂੰ ਨਹੀਂ ਪਤਾ ਯਾਰ, ਤੁਹਾਨੂੰ ਆਪਣੇ ਕੰਮ ਦਾ ਦਿ- ਦਿਖਦਾ, ਤੁਹਾਨੂੰ ਗ- ਗਰੀਬ ਦਾ ਨਹੀਂ ਦਿਖਦਾ।
ਉਹ ਯਾਰ ਦੱਸ ਹੁਣ ਦੇਖ ਗੁੱਜਰ ਬਾਈ, ਤੂੰ ਕੱਲ ਵੀ ਪੀਤੀ ਯਾਰ, ਸਵੇਰ ਤੇ ਲੱਗ ਗਿਆ ਤੂੰ ਪੀਣ।
ਮੈਂ ਪੀਤੀ ਨਹੀਂ, ਮੈਂ ਨਹੀਂ ਪੀਂਦਾ, ਮੈਂ ਪੀਣੀ ਨਹੀਂ।
ਨਾ ਯਾਰ ਹੁਣੀ ਸਵੇਰੇ ਘੋੜੀ ਚੜ ਗਏ। ਵੈਸੇ ਸ਼ਹੀਦੀ ਦਿਹਾੜੇ ਇਹਨੂੰ ਤਾਂ ਖਾੜਕੂ ਸਿੰਘ ਨਹੀਂ ਰੋਕ ਸਕੇ ਹੈਗੇ, ਸ਼ਹੀਦੀ ਦਿਹਾੜੇ ਕਿੱਥੇ ਪਈ ਇਹਨੂੰ ਝੋਟ ਨੂੰ ਰੋਕ ਦੇਣਗੇ ਪੀਣ ਤੇ। ਹੁੰਦੇ ਆ ਕਈ ਬੰਦਿਆਂ ਦਾ ਵੀ ਨੇਚਰ ਇਦਾਂ ਦੀ ਹੁੰਦਾ ਵੀ ਪੀਣੀ ਹੈ ਤਾਂ ਪੀਣੀ ਹੈ ਭਾਈ। ਕਈ ਇਹਨਾਂ ਦਿਨਾਂ 'ਚ ਬਹੁਤ ਸੋਗ ਮਨਾਉਂਦੇ ਆ ਵੀ ਧਰਤੀ ਪਰ ਪੈਂਦੇ ਆ। ਉਸ ਤੋਂ ਰਾਤ ਮੈਂ ਇੱਕ ਹੋਰ ਵੀਡੀਓ ਦੇਖ ਰਿਹਾ ਤਾ, ਕਹਿੰਦੇ ਵੀ ਇੰਨਾ ਜਦੋਂ ਛੋਟੇ ਸਾਹਿਬਜ਼ਾਦੇ ਨੂੰ ਫੜਿਆ, ਕੋਤਵਾਲੀ ਗੁਰਦੁਆਰੇ ਸਾਹਿਬ ਲੈ ਕੇ ਗਏ ਮੋਰਿੰਡੇ, ਮੋਰਿੰਡੇ ਤੋਂ ਫਿਰ ਸਰਹੰਦ ਲੈ ਕੇ ਗਏ, ਕਹਿੰਦਾ ਉਹਨਾਂ ਦੇ ਨਾ ਜ਼ਖਮ ਹੋ ਗਏ ਸੀ ਪਿੰਡੇ ਪਰ, ਪਿੰਡੇ ਪਰ ਜੇ ਹੋਏ ਜਾਂਦੇ ਪੱਛ ਲੱਗੇ ਜਾਂਦੇ ਮਾੜੇ ਮੋਟੇ, ਠੀਕ ਆ, ਖਿੱਚ ਧੂ ਕਰਨੀ, ਕਹਿੰਦਾ ਪੱਛ ਲੱਗ ਗਏ ਤੇ ਉਹਨਾਂ ਦੇ। ਕਹਿੰਦਾ ਰਾਤ ਨੂੰ ਜਿਸ ਦੂਜੇ ਦਿਨ ਜਦੋਂ ਸ਼ਹੀਦੀਆਂ ਪਾਉਣ ਜਾਣਾ ਸੀ, ਕਚਹਿਰੀ 'ਚ ਪੇਸ਼ ਹੋਣਾ ਸੀ, ਕਹਿੰਦਾ ਰਾਤ ਨੂੰ ਜਿਹੜੇ ਉਹਨਾਂ ਦੇ ਜ਼ਖਮ ਆਕੜ ਗਏ ਤੇ ਕੱਪੜ ਤਨ ਪਰ ਇੰਨਾ ਕੱਪੜਾ ਵੀ ਨਹੀਂ ਤਾਂ ਹੈਗਾ। ਤੇ ਮਾਤਾ ਗੁਜਰੀ ਨੇ ਕਹਿੰਦਾ ਦੋਨਾਂ ਨੂੰ ਨਾ ਆਪਣੇ ਕੱਛਾਂ 'ਚ ਲੈ ਲਿਆ ਵੀ ਇੱਧਰ ਇੱਕ ਗੱਲ ਵੜ ਕੇ ਉਹਨਾਂ ਨੂੰ ਥੋੜਾ ਨਿੱਘ ਆਵੇ। ਸਭ ਤੋਂ ਵੱਡੀ ਜਿਹੜੀ ਸ਼ਹੀਦੀ, ਸਭ ਤੋਂ ਜਿਹੜੇ ਛੋਟੇ ਸਾਹਿਬਜ਼ਾਦੇ ਆ ਉਹ ਨਹੀਂ ਡੋਲੇ ਹੈਗੇ, ਨਹੀਂ ਇਤਿਹਾਸ ਕੁਝ ਹੋਰ ਬਣ ਜਾਣਾ ਸੀ, ਇਤਿਹਾਸ ਇੱਦਾਂ ਬਣਨਾ ਸੀ ਸਾਰਾ ਨਾ ਇਹ। ਮੈਂ ਕਿਹਾ ਸੀ, ਮੈਂ ਕਹਿੰਦਾ ਦਿਨਾਂ 'ਚ ਭਾਈ ਆਪਾਂ ਇਹੀ ਗੱਲਾਂ ਹੋਣਗੀਆਂ, ਤੇ ਹੁਣ ਸ਼ਾਇਦ ਕੱਲ੍ਹ ਨੂੰ ਲਾਈਵ ਨਾ ਆਵੇ, ਫਿਰ ਕੱਲ੍ਹ ਨੂੰ ਆਪਾਂ ਉੱਥੇ ਹੋਵਾਂਗੇ, ਦੇਖਾਂਗੇ ਜਿੱਥੇ ਨੈੱਟ ਦਾ ਸਿਗਨਲ ਵਧੀਆ ਮਿਲ ਗਿਆ, ਇੱਕ ਲਾਈਵ ਜਿੰਨੀ ਵੀ ਸੰਗਤਾਂ ਦੇ ਦਰਸ਼ਨ ਕਰਾਵਾਂਗੇ, ਕੋਸ਼ਿਸ਼ ਕਰਾਂਗੇ ਆਪਾਂ ਵੀ ਇੱਕ ਲਾਈਵ ਲਾਵਾਂਗੇ ਉੱਥੋਂ ਜਾ ਕੇ ਵੀ। ਤੇ ਉੱਥੇ ਫਿਰ ਉਹ ਜੈਮਰ ਲੱਗੇ ਹੁੰਦੇ ਜਿਹੜੇ ਵੀ ਰੇਂਜ ਨਾ ਆਵੇ ਜ਼ਿਆਦਾ, ਰਾਤ ਨੂੰ ਲਾਏ ਹੁੰਦੇ ਵੀ ਸੰਗਤ ਬਹੁਤ ਸੰਗਤ ਆਈ ਹੁੰਦੀ ਆ, ਪਿਆਰ ਕਰਨ ਵਾਲੇ ਬਹੁਤ ਆਏ ਹੁੰਦੇ ਆ। ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਮੈਂ ਸੀ ਨਿਊਜ਼ੀਲੈਂਡ ਸੀ ਮੈਂ, ਤੇ ਉੱਥੇ ਭਾਈ ਪਿਆਰ ਕਰਨ ਵਾਲੇ ਗੁਰਦੁਆਰੇ 'ਚ ਪਾਠ ਹੁੰਦੇ ਸੀ, ਗਏ ਸੀ ਉੱਥੇ, ਤੁਸੀਂ ਦੇਖਣ ਮੇਰੇ ਨਿਊਜ਼ੀਲੈਂਡ ਵਾਲੇ ਬਲੌਗ। ਤੇ ਹਰੇਕ ਦਾ ਆਪਣਾ ਆਪਣਾ ਨੇਚਰ ਆ ਸੋਚਣ ਦਾ। ਤੇ ਇੱਕ ਵੀਡੀਓ ਹੁਣ ਹੁਣੇ ਹੁਣੇ ਮੈਂ ਦੇਖੀ, ਉਹ ਸਕੂਲ ਦੇ ਵਿੱਚ ਨਾ ਵੀ ਜਿੱਦਾਂ ਇਹਨਾਂ ਦਾ ਕ੍ਰਿਸਮਸ ਦਾ ਦਿਨ ਚੱਲਦਾ ਇਹਨਾਂ ਦੇ ਵਿੱਚ, ਉਹ ਜਿਹੜੇ ਬੱਚੇ ਨਾ ਸਕੂਲ ਦੇ ਵਿੱਚੋਂ ਕ੍ਰਿਸਮਸ ਵਾਲੀਆਂ ਡਰੈਸਾਂ ਪਾ ਕੇ ਆਏ, ਜਿਹੜੇ ਲਾਲ ਜਿਹੀ ਟੋਪੀ, ਉਹ ਲਾਲ ਜਿਹੇ ਚਿੱਟੇ ਚਿੱਟੇ ਜਿਹੜੇ ਹੁੰਦੇ ਪਾ ਕੇ ਆਏ ਹੋਏ, ਉਹ ਕਿਸੇ ਭੈਣ ਨੇ ਆਪਣੇ ਪੁੱਤ ਨੂੰ ਛੋਟੇ ਸਾਹਿਬਜ਼ਾਦੇ ਵਾਂਗੂ ਤਿਆਰ ਕਰਕੇ ਦਸਤਾਰ ਸਜਾਈ, ਖੰਡਾ ਲਾਇਆ ਹੋਇਆ, ਨੀਲਾ ਬਾਣਾ ਪਾਇਆ ਤੇ ਪਾ ਕੇ ਭੇਜਿਆ ਹੋਇਆ। ਬੜਾ ਚੰਗਾ ਲੱਗਿਆ ਦੇਖ ਕੇ ਚੀਜ਼ ਇਹ ਵੀ ਜਿਹੜੇ ਦਿਨਾਂ 'ਚ ਪਿਆਰ ਆ ਤਾਂ ਪਿਆਰ ਹੀ ਆ। ਫਿਰ ਸਕੂਲ ਵਾਲੇ ਕੁਛ ਕਹੀ ਜਾਣ ਕ੍ਰਿਸਮਸ ਆ ਭਾਈ, ਨਹੀਂ, ਅਸੀਂ ਕਹਿੰਦੇ ਵੀ ਸਾਡੇ ਦਿਨ ਇਹ ਚੱਲਦੇ ਆ, ਤੁਹਾਡੇ ਦਿਨ ਹਾਜ ਉਹ ਚੱਲਦੇ ਆ।
ਲੈ ਵੀ ਆਪਾਂ ਕੱਲ੍ਹ ਗਡਾਈ ਕਰੀ ਤੀ ਇੱਥੇ ਖੇਤ ਦੇ ਵਿੱਚ। ਅੱਜ ਨੂੰ ਗੁੱਜਰ ਬਾਈ ਲੱਗੂ, ਮੈਂ ਵੀ ਆਊਂਗਾ ਦਿਨ ਦੇ ਵਿੱਚ। ਅਤੇ ਅੱਜ ਮਿਸਤਰੀ ਹੈ ਨਹੀਂ, ਘਰਾਂ ਪਹਿਲਾਂ ਇੱਕ ਦੋ ਕੰਮ ਆ ਉਹ ਕਰਾਂ ਨਿਬੇੜਾਂ। ਹਾਲੇ ਜਿਹੜਾ ਜਾਨ ਮਹਲ ਵਾਲਾ ਬਲੌਗ ਆਪਾਂ ਨੇ ਸ਼ੁਰੂ ਨਹੀਂ ਕਰਿਆ ਹੈਗਾ, ਅਤੇ ਕਰਾਂਗੇ ਉਹ ਵੀ ਸ਼ੁਰੂ। ਕੱਲ੍ਹ ਬੰਤ ਬਾਈ ਆਇਆ ਸੀ ਇੱਥੇ ਅਤੇ ਗੱਲਾਂ ਬਾਤਾਂ ਕੀਤੀਆਂ, ਕਹਿੰਦਾ ਵੀ ਕਦ ਦੀ ਤਿਆਰੀ ਹੈ। ਬੰਤ ਬਾਈ ਨਾਲ ਵੀ ਦਿਲ ਲੱਗ ਜਾਂਦਾ ਜਾਣ ਦਾ। ਉੱਥੇ ਬਹੁਤ ਰੰਗੀ ਰੂਹ ਹੈ, ਬਹੁਤ ਠਾਠ ਕਰਦਾ ਭਾਈ। ਇੱਦਾਂ ਦੇ ਬੰਦਿਆਂ ਨਾਲ ਰਹੇ ਕਰੋ ਜਿਹਨਾਂ 'ਤੇ ਚੰਗੀਆਂ ਵੇਵਸ ਆਉਣੀਆਂ, ਚੰਗੀ ਪੋਜ਼ੀਟਿਵਿਟੀ ਮਿਲੇ, ਠੀਕ ਨਹੀਂ, ਖਿੜੀਆਂ ਰੂਹਾਂ ਹੋਣ, ਕੋਈ ਫਿਕਰ ਨਾ ਕੋਈ ਫਾਕਾ ਨਾ ਹੋਵੇ, ਚੜ੍ਹਦੀ ਕਲਾ ਵਿੱਚ ਰਹਿਣਾ। ਇਹੋ ਜਿਹੇ ਬੰਦਿਆਂ ਦੇ ਨਾਲ, ਨੈਗੇਟਿਵਿਟੀ ਵਾਲੇ ਜਿਹੇ ਬੰਦਿਆਂ ਨਾਲ ਤਾਂ ਦੂਰ ਰਹੇ ਕਰੋ ਯਾਰ। ਮੈਂ ਚੌਵੀ ਘੰਟੇ ਨੈਗੇਟਿਵਿਟੀ ਓ ਕਰੀ ਜਾਣੀ, ਲੈ ਤੂੰ ਕਿੱਥੇ ਕਰ ਲੂੰਗਾ, ਲੈ ਇਹ ਕਿੱਥੇ ਹੋ ਸਕਦਾ, ਹਰੇਕ ਗੱਲ 'ਚ ਨਾ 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 ਨਾ। ਹੁਣ ਜਿਹੜੇ ਮੇਰੇ ਪਿੰਡ ਦੇ ਮੁੰਡੇ ਗਏ ਆ, ਕਹਿੰਦਾ ਤੁਸੀਂ ਕਿੱਥੇ ਲੰਗਰ ਲਾ ਲੂੰਗੇ, ਤੁਸੀਂ ਕਿਆ ਕਰ ਲੂੰਗੇ, ਤੁਸੀਂ ਕਿੱਥੇ, ਜਿਹੜੇ ਹੁੰਦੇ ਨੀ ਨੈਗੇਟਿਵਿਟੀ ਫੈਲਾਉਣੇ ਵਾਲੇ। ਲੰਗਰ ਹਰ ਸਾਲ ਲੱਗ ਰਿਹਾ, ਠੀਕ ਹੈ, ਅਤੇ ਹੁਣ ਵੀ ਲਾ ਰਹੇ ਹੋ। ਉਹ ਬੰਦੇ ਗਲਤ ਵੀ ਸੈਂਡਵਿਚ ਦਾ ਲੰਗਰ ਤੁਸੀਂ ਲਾ ਰਹੇ ਆ ਫਲਾਣਾ, ਇਹ ਭਾਈ ਵਿੱਚ ਕਮੈਂਟ ਵੀ ਚੰਗ ਚੰਗੇ ਵੀ ਆਈ ਜਾਂਦੇ, ਮਾੜੇ ਵੀ ਆਈ ਜਾਂਦੇ ਆ। ਦੇਖੋ ਇਹ ਹੁੰਦਾ, ਦੇਖੋ ਹੁਣ ਕਿੰਨੀ ਸੰਗਤ ਗਈ ਹੋਈ ਆ ਉੱਥੇ, ਘੱਟੋ ਘੱਟ ਜ਼ਿਆਦਾ ਨਹੀਂ, ਬਹੁਤ ਜੇ ਗਿਣਤੀ ਮਿਣਤੀ ਕਰੀ ਤਾਂ ਢਾਈ ਤਿੰਨ ਲੱਖ ਦੇ ਚਾਰ ਪੰਜ ਲੱਖ ਦੇ ਨੇੜੇ ਤੇੜੇ ਸੰਗਤ ਪਹੁੰਚੂਗੀ ਉੱਥੇ। ਦੇਖਿਆ ਜਾਵੇ ਚਾਰੇ ਪਾਸੇ ਸੰਗਤ ਹੀ ਸੰਗਤ ਹੁੰਦੀ, ਜਿੱਧਰ ਨਿਗਾਹ ਮਾਰੋ ਉੱਧਰ ਨੂੰ ਸੰਗਤ, ਜਿੱ ਇੱਧਰ ਨਿਗਾਹ ਮਾਰੋ ਸੰਗਤ ਹੀ ਸੰਗਤ ਹੁੰਦੀ ਹੈ। ਫਿਰ ਇੰਨੀ ਸੰਗਤ ਵਾਸਤੇ ਭਾਈ ਲੰਗਰ ਦਾ ਪ੍ਰਬੰਧ ਇਹ ਪਿੰਡਾਂ ਵਿੱਚ ਹੀ ਹੁੰਦਾ ਹੁੰਦਾ। ਹੁਣ ਕੋਈ ਕਹਿੰਦਾ ਪਕੌੜਿਆਂ ਦੇ ਲੰਗਰ ਨਹੀਂ ਲਾਉਣਾ, ਕੋਈ ਕਹਿੰਦਾ ਜਲੇਬੀਆਂ ਦੇ ਲੰਗਰ ਨਹੀਂ ਲਾਉਣਾ ਹੈਗਾ। ਹਰੇਕ ਦੀ ਆਪਣੀ ਆਪਣੀ ਸੋਚਣੀ ਇਹਦੇ ਵਿੱਚ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਭਾਈ ਵੀ ਇਹ ਦਿਨ ਕਿੱਦਾਂ ਦੇ ਮਨਾਉਣੇ ਚਾਹੀਦੇ, ਕਿਹੜੇ ਕਿਹੜੇ ਲੰਗਰ ਲਾਉਣੇ ਚਾਹੀਦੇ ਆ, ਕਿੱਦਾਂ ਦਾ ਹੋਣਾ ਚਾਹੀਦਾ ਇਹ। ਕੋਈ ਤਾਂ ਕਹਿੰਦਾ ਸਿੰਪਲ ਦਾਲ ਰੋਟੀ ਹੋਵੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਆਹ ਤੋਂ ਸਾਨੂੰ ਮੈਨੂੰ ਪਹਿਲਾਂ ਵੀ ਯਾਦ ਹੈ ਵੀ ਉੱਥੇ ਬਹੁਤ ਚੰਡੋਲ ਲੱਗਦੇ ਹੁੰਦੇ ਤੇ ਉਹ ਰਾਤ ਨੂੰ ਡਾਂਸਰਾਂ ਲੱਗਦੀਆਂ ਹੁੰਦੀਆਂ ਸੀ। ਉਹ ਹੌਲੀ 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 ਜਿਉਂ ਜਿਉਂ ਲੋਕਾਂ ਨੂੰ ਫਿਰ ਇਹ ਚੀਜ਼ ਦਾ ਪਤਾ ਲੱਗਿਆ ਵੀ ਇਹ ਦਿਨ ਕਿਹੜੇ ਆਪਾਂ ਮਨਾਉਂਦੇ ਕਿੱਦਾਂ ਦੇ ਆ। ਫਿਰ ਚਿੱਤਰਹਾਰ ਜਿਹੇ ਲਾਉਣ ਲੱਗ ਗਏ, ਗਾਣੇ 'ਤੇ ਡਾਂਸ ਕਰਾਉਣ ਲੱਗ ਗਏ ਕੁੜੀਆਂ 'ਤੇ, ਫਿਰ ਹੌਲੀ ਹੌਲੀ ਉਹ ਬੰਦ ਹੋ ਗਏ। ਫਿਰ ਹੌਲੀ ਹੌਲੀ ਜਿਹੜੇ ਜਲੇਬੀਆਂ ਦੇ ਲੰਗਰ ਲਾਉਣੇ ਉਹ ਬੰਦ ਕਰਾ ਤੇ ਲੋਕਾਂ ਨੇ। ਫਿਰ ਹੁਣ ਪਕੌੜਿਆਂ ਦਾ ਰੌਲਾ ਪਿਆ, ਪਕੌੜਿਆਂ ਦਾ ਲੰਗਰ ਵੀ ਨਹੀਂ ਹੋਣਾ ਚਾਹੀਦਾ।
ਹਰੇਕ ਦੀ ਯਾਰ ਆਪਣੀ ਆਪਣੀ ਸੋਚਣੀ ਹੈ। ਕੋਈ ਦਿਨ ਕਿਸੇ ਨੂੰ ਇਹ ਕੋਈ ਗੱਲ ਹਿੱਟ ਕਰ ਜਾਂਦੀ ਗੱਲ ਨੂੰ। ਮੈਂ ਤਾਂ ਬਹੁਤ ਤਰ੍ਹਾਂ ਦੇ ਬੰਦਿਆਂ ਨਾਲ ਗੱਲਾਂ ਬਾਤਾਂ ਕੀਤੀ, ਹੁਣ YouTube ਕਰਕੇ ਬਹੁਤ ਬੰਦੇ ਜੁੜੇ ਹੋਏ ਆ। ਕੋਈ ਤਾਂ ਕਹਿੰਦਾ ਬੰਦਾ, ਇੱਕ ਬੰਦੇ ਨਾਲ ਗੱਲਬਾਤ ਮੇਰੀ ਹੋਈ, ਉਹ ਕਹਿੰਦਾ ਇਹਨਾਂ ਦਿਨਾਂ ਨੂੰ ਯਾਰ ਕਹਿੰਦਾ ਸਾਨੂੰ ਚੜ੍ਹਦੀ ਕਲਾ 'ਚ ਮਨਾਉਣੇ ਚਾਹੀਦੇ ਆ। ਜਦੋਂ ਸਾਡੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਤੇ, ਠੀਕ ਨੇ, ਵੀ ਸਾਨੂੰ ਚੜ੍ਹਦੀ ਕਲਾ 'ਚ ਦਿਨ ਮਨਾਉਣੇ ਚਾਹੀਦੇ ਆ, ਵੀ ਠਾਠ ਬਾਠ ਨਾਲ, ਵੀ ਦੁਨੀਆ ਨੂੰ ਪਤਾ ਲੱਗੇ ਵੀ ਡੋਲੇ ਨਹੀਂ। ਕਹਿੰਦਾ ਯਾਰ ਸਿੱਖ ਤਾਂ ਮੇਰੇ ਡੋਲਦੇ ਰਹਿੰਦੇ, ਡੋਲਦੇ ਆ, ਇਹ ਦਿਨ ਨੂੰ ਸੋਗਾਂ ਸੋਗ ਵਾਂਗੂ ਮਨਾਉਂਦੇ ਆ। ਮੈਂ ਕਿਹਾ ਗੱਲ ਤੇਰੀ ਵੀ ਸਹੀ ਆ ਭਾਈ। ਕਹਿੰਦਾ ਉਹ ਫਤਿਹ ਕਰਕੇ ਨਿਕਲੇ ਆਏ ਨਹੀਂ ਕਿ ਜਿੱਥੇ ਵੀ ਗਏ ਆ ਫਤਿਹ ਹੋ ਕੇ ਨਿਕਲੇ, ਕਿਤੇ ਢਹਿ ਢੇਰੀ ਹੋ ਕੇ ਨਿਕਲੇ। ਬੰਦੇ ਦੀ ਗੱਲਾਂ ਸੁਣੀਆਂ ਮੈਂ, ਕਹਿੰਦਾ ਚਮਕੌਰ ਸਾਹਿਬ ਵੀ ਐਨ ਫਤਿਹ ਕਰਕੇ ਨਿਕਲੇ। ਹਾਂ, ਮੈਂ ਕਿਹਾ ਭਾਈ ਫਤਿਹ ਕਰਕੇ ਐਨ ਤਾੜੀ ਮਾਰ ਕੇ ਨਿਕਲੇ, ਫਤਿਹ ਕਰਕੇ ਨਿਕਲੇ, ਡੋਲੇ ਨਹੀਂ ਜਮੇ ਵੀ। ਤੇ ਛੋਟੇ ਸਾਹਿਬਜ਼ਾਦਿਆਂ ਐਨ ਪੂਰੀ ਫਤਿਹ ਕੀਤੀ ਉਹਨਾਂ ਨੇ। ਇੱਕ ਤਾਂ ਹੁੰਦੇ ਹਾਰ ਜਾਂਦੇ, ਹਾਰਨਾ ਹੁੰਦਾ ਵੀ ਹਾਰ ਕੇ ਪਿੱਛੇ ਮੁੜਿਆ, ਹਾਰੇ ਤਾਂ ਕਿਸੇ ਚੀਜ਼ ਕਿਤੇ ਕਿਤੇ ਹਾਰੇ ਦੇਖਿਆ ਜਾਵੇ, ਕਿਤੇ ਹਾਰੇ, ਕਿਤੇ ਈਨ ਮੰਨੀ ਕਿਸੇ ਚੀਜ਼ ਦੀ, ਡੋਲੇ ਕਿਤੇ। ਫਿਰ ਉਹ ਬੰਦਾ ਕਹਿੰਦਾ ਯਾਰ ਆਪਾਂ ਕਾਹਦੇ ਡੋਲਦੇ ਹਾਂ। ਮੈਂ ਗੱਲ ਤਾਂ ਯਾਰ ਦਮ ਆ ਤੇਰੀ ਗੱਲ ਵਿੱਚ। ਫਿਰ ਮੈਂ ਕਿਹਾ ਯਾਰ ਹੁਣ ਹਰੇਕ ਦਾ ਮਾਇੰਡ ਆਪਣੀ ਆਪਣੀ ਤਰ੍ਹਾਂ ਦਾ ਹੁੰਦਾ। ਜੇ ਹੁਣ ਤੂੰ ਚੜ੍ਹਦੀ ਕਲਾ 'ਚ ਮਨਾ ਰਿਹਾ, ਬਾਕੀ ਬੰਦੇ ਨੇ ਯਾਰ ਯਾਰ ਬੱਚਿਆਂ ਦਾ ਉਹ ਦੇਖ ਕੇ ਦਿਲ ਡੋਲਦੇ ਆ। ਤੇ ਕਈ ਵਾਰ ਹੁਣ ਮੈਂ ਰਾਤ ਨੂੰ ਇਤਿਹਾਸ ਲਾ ਲੈਂਦਾ, ਸੁਣਦਾ ਤੇ ਦਿਲ ਯਾਰ ਯਾਰ ਬਾਕੀ ਯਾਰ ਬਹੁਤ। ਇਹ ਸੀ ਭਾਈ ਅੱਜ ਦੀਆਂ ਗੱਲਾਂ ਬਾਤਾਂ। ਬਾਕੀ ਤੁਸੀਂ ਕਮੈਂਟਾਂ ਜ਼ਰੂਰ ਦੱਸੋ ਮੇਰਾ ਵੀਰ, ਜਿਹੜੇ ਦੇਖਦੇ ਆ ਭੈਣਾਂ ਜਾਂ ਵੀਰੇ ਦੇਖਦੇ ਆ, ਵੀ ਦਿਨ ਕਿੱਦਾਂ ਦੇ ਹੋਣੇ ਚਾਹੀਦੇ ਆ। ਇਹ ਨਿਊਜ਼ੀਲੈਂਡ ਦਾ ਬੰਦਾ ਸੀ, ਕਦੇ ਮੈਂ ਸੋਚਦਾ ਵੀ ਉਹਦੇ ਨਾਲ ਨਾ ਕਦੇ ਬੈਠ ਕੇ ਇੱਕ ਪੋਡਕਾਸਟ ਵੀਡੀਓ ਬਣਾਵਾਂ ਕਿ ਕਿ ਹਰੇਕ ਦੀ ਸੋਚਣੀ ਆਪਣੀ ਆਪਣੀ ਹੈ। ਉਹ ਕਹਿੰਦਾ ਮੈਂ ਇਹਨਾਂ ਦਿਨਾਂ 'ਚ ਜ਼ਿਆਦਾ ਪਾਰਟੀਆਂ ਕਰਦਾ, ਵੀ ਚੜ੍ਹਦੀ ਕਲਾ 'ਚ ਕਹਿੰਦਾ ਦਿਨ ਮਨਾਉਣੇ। ਕਹਿੰਦਾ ਮੈਂ ਸਾਡੇ ਸਿੱਖਾਂ ਨੂੰ ਕਹਿੰਦਾ ਪਤਾ ਨਹੀਂ ਕੀ ਹੋ ਜਾਂਦਾ ਯਾਰ। ਫਿਰ ਮੈਂ ਮੈਂ ਕਿਹਾ ਯਾਰ ਹਰੇਕ ਦੀ ਸੋਚਣੀ ਆਪਣੀ ਆਪਣੀ ਹੈ। ਜੇ ਹੁਣ ਅਸੀਂ ਅਸੀਂ ਸੋਸ਼ਲ ਮੀਡੀਆ 'ਪਰ ਕੰਮ ਕਰਦੇ ਹਾਂ, ਮੈਂ ਕਿਹਾ ਜੇ ਅਸੀਂ ਹੁਣ ਇੱਦਾਂ ਕਰਨ ਲੱਗ ਗਏ, ਲੋਕਾਂ ਨੇ ਕਹਿਣਾ ਦੱਸ। ਫਿਰ ਵਿੱਚ ਇੱਦਾਂ ਦੇ ਕਮੈਂਟ ਆ ਜਾਂਦੇ, ਜਿਹੜਾ ਉਹ ਬੰਦਾ ਮਨਾਊ, ਕਹਿੰਦਾ ਉਹਦਾ ਜੇ ਪੁੱਤ ਮਰੂਗਾ ਫਿਰ ਉਹ ਕਹਿੰਦਾ ਕਿੱਦਾਂ ਮਨਾਊਗਾ, ਵੀ ਘਰ 'ਚ ਕੋਈ ਬੰਦਾ ਮਰ ਜੇ ਫਿਰ ਕਹਿੰਦਾ ਦਿਨ ਕਿੱਦਾਂ ਦੇ ਮਨਾਊਗੇ ਕਹਿੰਦਾ। ਫਿਰ ਮੈਂ ਕਿਹਾ ਸਾਡੇ ਸੱਚੇ ਪਾਤਸ਼ਾਹ ਤਾਂ ਕਹਿੰਦਾ ਉਹੀ ਮੇਰੀ ਗੱਲਬਾਤ ਆ, ਇੱਦਾਂ ਇੱਦਾਂ ਗੱਲ ਜੇ ਆਪਾਂ ਇੱਦਾਂ ਮੈਂ ਵੀਡੀਓ ਬਣਾ ਕੇ ਪਾਈ, ਲੋਕਾਂ ਨੇ ਕਹਿਣਾ ਯਾਰ ਜੇ ਘਰ 'ਚ ਕੋਈ ਬੰ ਪੁੱਤ ਮਰਦਾ ਫਿਰ ਕਹਿੰਦਾ ਕਿੱਦਾਂ ਦਿਨ ਮਨਾਊਗਾ ਕਹਿੰਦਾ। ਉਹਨੇ ਬੰਦੇ ਨੇ ਉੱਤਰ ਦਿੱਤਾ ਮੈਨੂੰ, ਕਹਿੰਦਾ ਯਾਰ ਸਾਡੇ ਸੱਚੇ ਪਾਤਸ਼ਾਹ ਤਾਂ ਕਹਿੰਦਾ ਇੱਕ ਮਿੰਟ ਨਹੀਂ ਡੋਲਿਆ, ਇੱਕ ਹੰਝੂ ਨਹੀਂ ਗਿਰਿਆ ਹੱਥਾਂ ਅੱਖਾਂ ਵਿੱਚੋਂ, ਉਹਨੇ ਚੜ੍ਹਦੀ ਕਲਾ 'ਚ ਮਨਾਏ ਆ। ਤੇ ਆਪਾਂ ਕਹਿੰਦਾ ਕਹਿੰਦਾ ਢਹਿੰਦੀ ਕਲਾ 'ਚ ਕਾਹਤੇ ਮਨਾ ਰਹੇ ਆ। ਯਾਰ ਗੱਲ ਤਾਂ ਦਮ ਹੈ।
ਤੇ ਭਾਈ ਕੋਈ ਸ਼ਬਦ ਇਹਨਾਂ ਗੱਲਾਂ ਦੇ ਵਿੱਚ ਕੋਈ ਕਿਸੇ ਨੂੰ ਠੇਸ ਲੱਗੀ ਹੋਵੇ, ਕਿ ਮੈਂ ਧਾਰਮਿਕ ਧਾਰਮਿਕ ਗੱਲਾਂ ਬਹੁਤ ਘੱਟ ਕਰਦਾ ਹੁੰਦਾ, ਗੱਲਾਂ ਬਹੁਤ ਹੁੰਦੀਆਂ। ਸਿੱਧੂ ਮੂਸੇਵਾਲੇ ਕਹਿੰਦੇ, ਇੱਕ ਵਾਰੀ ਫਿਰ ਕਹਿੰਦਾ, ਧਰਮਾਂ ਦੇ ਨਾਮ 'ਤੇ ਡਿਬੇਟ ਚੱਲੂ। ਡੇ ਤੇ ਫਿਰ ਤਾਂ ਭਾਵੇਂ ਜਿੰਨੀ ਸਾਰੀ ਰਾਤ ਡਿਬੇਟ ਕਰੀ ਜਾਓ, ਸਾਰੀ ਰਾਤ ਡਿਬੇਟ ਕਰੀ ਜਾਓ। ਉਹ ਇੱਕ ਹੈ, ਇੱਕ ਓਂਕਾਰ। ਤੇ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਵਿੱਚ।